ਉਹ ਇੱਕ ਮਿੰਟ, ਇੱਕ ਮਿੰਟ।
ਉਹ ਦਾਦੀ ਉਹ ਬੈਠੇ ਆ।
ਸਾਰੇ ਅੱਡ ਅੱਡ।
ਉਹ ਪਰੇ ਤੂੰ ਤੂੰ ਨਹੀਂ ਮਾਰ।
ਬਹਿਓ ਬਹਿਓ।
ਊ ਪਰੇ
ਉਹ ਬਾਹਰ ਕੋਈ ਆਇਆ, ਇੱਕ ਮਿੰਟ ਦੇਖ ਕੇ ਆਉਣੀ ਮੈਂ।
ਉਹ ਮੰਗਤਾ ਆਊ ਕੋਈ।
ਉਹ ਨਹੀਂ ਨਹੀਂ, ਦੇਖਦੇ ਕੌਣ ਆਇਆ।
ਇਹਦੇ ਮੰਗਤੇ ਵਾਲੇ ਹੁੰਦੇ ਆ।
ਮੰਗਤਿਆਂ ਨੂੰ ਨਹੀਂ ਆਪਾਂ ਘਰ ਬਾੜਦੇ। ਬੱਲੇ ਭੂਆ,
ਪੁੱਤ ਕੁੜੇ ਮਸਾਂ ਆ ਗਈ।
ਉਹ ਬੱਲੇ, ਓਏ ਹੋਏ ਜੀ ਆਇਆਂ ਨੂੰ ਭੂਆ। ਕਿਵੇਂ ਆ?
ਠੰਡ ਪਾਤੀ ਰਾਜੀ ਪੁੱਤ।
ਹਾਂਜੀ ਹਾਂ ਰਾਜੀ। ਕੁੜ ਕੇ ਬੜੇ ਦਿਨਾਂ ਬਾਅਦ ਆਈ ਭੂਆ। ਮੈਂ ਤਾਂ ਕਿੰਨੇ ਦਿਨ ਹੋ ਗਏ ਕੈਨੇਡਾ ਤੋਂ ਆਈ ਨੂੰ ਹੈ।
ਬਾ ਮੈਂ ਹੋਰ ਪੁੱਤ ਨਹੀਂ, ਦੋ ਘੰਟੇ ਹੋ ਗਏ ਇੱਥੇ ਅੱਡੇ ਤੇ ਜੱਬੀ ਜਾਂਦੀ ਨੂੰ, ਨਾ ਕੋਈ ਟੈਂਪੂ ਨਾ ਕੋਈ ਰਸ਼ਕਾ, ਕੁਛ ਨਹੀਂ ਮਿਲਿਆਗਾ।
ਜੂ ਤਾਂ ਬਹੁਤ ਹੀ ਲੇਟ ਹੋ ਗਈ। ਉਹ ਨਿਆਣਿਓ, ਮਨਦੀਪ ਸੁੱਬਾ ਬੜੇ, ਭੂਆ ਆ ਗਈ, ਆ ਭੂਆ ਆ ਗਈ।
ਹੋਰ ਓਏ ਨੀ ਮਾਂ ਸਦਕੇ, ਨੀ ਮਾਂ ਸਦਕੇ, ਨੀ ਮਾਂ ਸਦਕੇ, ਭੂਆ ਆ ਗਈ,
ਓਏ ਭੂਆ ਚੀਜ਼ੀ ਲੈ ਕੇ ਆਈ ਨਿਆਣਿਓ।
ਭੂਆ ਆ ਗਈ।
ਆ ਤਾਰੋ ਬਿੰਨੂ,
ਖੜ ਜਾ ਕੁੜੇ, ਦਿੰਨੀ ਆ। ਨਹੀਂ, ਖੜ ਜਾ ਪਹਿਲਾਂ, ਨਹੀਂ ਬੈਠ ਤਾਂ ਕਰਦੇ ਪਹਿਲਾਂ ਮਿਲ ਲੈ।
ਉਹ ਬਾਕੀਆਂ ਨੂੰ ਵੀ ਆ ਲੈਣ ਦੋ। ਤੁਸੀਂ ਤੁਸੀਂ ਕੱਲੀਆਂ ਥੋੜੀ ਆ।
ਉਹ ਕਹਿੰਦੇ ਭੂਆ ਆ ਗਈ, ਭੂਆ ਆ ਗਈ, ਭੂਆ ਆ ਗਈ, ਭੂਆ
ਉਹ ਭੂਆ ਆ ਗਈ, ਭੂਆ ਆ ਗਈ, ਭੂਆ ਆ ਵੀ ਆਏ ਹੋਏ, ਆ ਵੀ ਆਏ ਹੋਏ।
ਸਾਰਿਆਂ ਨੂੰ ਦੇਊਂਗੀ।
ਭੂਆ ਬਸ ਦਾ
ਭੂਆ ਜੀ ਲੈ ਗਿਆ ਭੂਆ।
ਰਾਜੀ ਰਾਜੀ ਪੁੱਤ ਐ ਵੀ ਤੂੰ ਡੋਲੇ ਡੂਲੇ ਚ ਬੁਲਾ ਦਿਖਾਉਣਾ ਹੈਗਾ ਹੈ ਤੂੰ ਸਾਰਾ ਦਿਨ ਹੈ, ਮੈਨੂੰ ਫੋਨ ਕਰਨ ਦਾ ਤਾਂ ਤੈਨੂੰ ਟਾਈਮ ਹੀ ਨਹੀਂ ਮਿਲਦਾ।
ਭੂਆ ਟੌਫੀਆਂ। ਭੂ ਭੂਆ ਜਿੰਮ ਜਾਂਦਾ ਹੁੰਦਾ ਇਹ ਜਿੰਮ।
ਵੇ ਉੱਥੇ ਹੀ ਫਿਰਦਾ ਰਹਿੰਦਾ, ਆਇਆ ਇੰਜ ਕਰਦਾ ਰਹਿੰਦਾ ਹੈਗਾ। ਮੈਂ ਜੇ ਕਹਿੰਦਾ ਫੋਨ ਕਰਾਂ ਤੇ ਜਮਾ ਮੇਰਾ ਫੋਨ ਨਹੀਂ ਚੱਕਦਾ।
ਹਾਂ ਹੋਰ ਆ ਲੱਤ ਦੀ ਨਾੜ ਚੜਾ ਲਈ, ਵੱਡੇ ਜਿੰਮ ਜਾਂਦਾ ਨੇ।
ਹਾਂ ਦੇਖ ਲੈ, ਲੈ ਬੈਠ ਤਾਂ ਕਰ
ਭੂਆ ਮਰਿੰਦਰ ਵੀ, ਮਰਿੰਦਰ ਵੀ ਆਇਆ ਹੋਇਆ। ਭੂਆ ਝੋਲਾ ਮੈਂ ਲੈ ਲਾ।
ਕੁੜੇ। ਆ ਕਾਲੀਆਂ ਜਿਹੀਆਂ ਐਨਕਾਂ ਵਾਲੀ ਆ ਫੜ ਕੁੜੇ ਪੁੱਤ, ਮੇਰਾ ਤਾਂ ਸਾਹ ਚੜਾ ਦੇਣਾ ਇਹਨਾਂ ਵੱਟਾਂ ਲਈ ਆ ਰਹੀ ਹੈ ਭੂਆ, ਕੋਈ ਮਾਰ ਲਓ ਆਪੇ ਆ ਰਹੀ ਹੈ ਭੂਆ ਦੇ ਭਾਈ।
ਭੂਆ ਭੂਆ ਝੋਲਾ ਨਾ, ਮੈਂ ਮੈਂ ਦਊ, ਇਹ ਸਾਰੇ ਖਾ ਲੈਣ ਨਾ, ਮੈਂ ਆਪੇ ਵੰਡੂ ਸਾਰਿਆਂ ਨੂੰ। ਉਹ ਲੈ ਆ ਦਿੱਲੀ ਵਾਲੀ ਵੀ ਆਈ ਤੇਰੀ ਭਤੀਜੀ।
ਆਹਾ ਕਾਲੀਆਂ ਜਿਹੀਆਂ ਐਨਕਾਂ ਵਾਲੀ ਕਿਹੜੀ? ਨੀ ਮਾਂ ਕੇ ਨੀ ਮਾਂ ਸਦਕੇ, ਕਾ ਤੂੰ
ਭੂਆ, ਮੈਂ ਸਿਰ ਫਾੜਨਾ ਤੇਰਾ। ਮੈਂ ਤੂੰ ਛੁੱਟੀਆਂ 'ਚ ਮੈਨੂੰ ਲੈਣ
ਹਾਏ ਰੱਬਾ,
ਕੁੜੇ ਕੁੜੇ ਕਾ ਤੂੰ ਪੁੱਤ
ਆ ਰਹੀ ਸੀ।
ਉਧਰ ਉਧਰ
ਨਹੀਂ, ਛੁੱਟੀਆਂ 'ਚ ਲੈਣ ਆ ਰਹੀ ਸੀ
ਪੁੱਤ ਮੈਂ ਢਿੱਲੀ ਹੋ ਗਈ, ਮੈਂ ਢਿੱਲੀ ਹੋ ਗਈ ਸੀ,
ਨਾ ਅਸੀਂ ਸਾਰੇ ਹੈਗੇ ਆ ਰਵਿੰਦਰ, ਐ ਨਹੀਂ ਹੁੰਦਾ। ਨਾ ਨਾ,
ਭੂਆ, ਛੁੱਟੀਆਂ 'ਚ ਲੈਣ ਆ ਰਹੀ ਸੀ ਨਾ ਤੂੰ ਮੈਨੂੰ।
ਢਿੱਲੀ ਹੋ ਗਈ ਸੀ ਜਦੋਂ ਦਾ ਤੁਹਾਡਾ ਫੁੱਫੜ ਮਰਿਆ, ਉਦੋਂ ਬਾਅਦ ਨਹੀਂ ਚੱਤ ਠੀਕ ਰਹਿੰਦਾ ਗਾ।
ਢਿੱਲੀ ਹੋ ਗਈ ਸੀ। ਕਿਹੜਾ ਵਾਲਾ ਫੁੱਫੜ ਮਰਿਆ?
ਨਹੀਂ ਕੋਈ ਮਰਿਆਗਾ, ਹੋਰ ਕਿਹੜੇ ਕਿੰਨੇ ਕੁ ਫੁੱਫੜ ਹੁੰਦੇ ਨੇ ਲਹੂ ਪੀਣੀਏ।
ਇੱਕੋ ਹੀ ਸੀ।
ਉਹ ਲੈ ਭੂਆ ਪਾਣੀ ਪੀ ਲੈ, ਭੂਆ ਪਾਣੀ ਪੀ
ਭੂਆ ਫੁੱਫੜ ਦਾ ਇੰਨਾ ਹੇਜ ਕਰਦੀ ਸੀ, ਜਦੋਂ
ਹਟ ਜੋ ਵੇ,
ਲੈ,
ਚੱਲ ਚੱਲ,
ਜਿਉਂਦਾ ਸੀ ਉਹ ਤਾਂ
ਪਾਣੀ ਪੂਣੀ
ਨਹੀਂ
ਲੜਦੀ ਹੁੰਦੀ ਸੀ।
ਪਾਣੀ ਪਾਣੀ ਪੂਣੀ ਪੀ ਲੈਣ ਦੋ।
ਖੜ ਜਾ ਪਹਿਲਾਂ ਮਿਲ ਲੈ। ਆ ਮੇਰਾ ਆ ਮੇਰੀ ਮਾਂ ਸਦਕੇ ਜਾਵੇ ਨਾ ਨਹੀਂ ਇੰਨਾ ਮੈਂ ਜਾਂਦੀ ਨਹੀਂ ਫਿਰ ਤੂੰ ਇੱਥੋਂ ਸੋਹਣਾ ਹੈ ਜਾਂਦਾ ਕਿ
ਲੈ ਜਦੋਂ ਫੁੱਫੜ ਜਿਉਂਦਾ ਸੀ ਤਾਂ ਉਹਨੂੰ ਲੜਦੀ ਹੁੰਦੀ ਸੀਗੀ, ਹੁਣ ਬਾਹਲਾ ਹੇਜ।
ਫੁੱਫੜ ਕੁੱਟਣੀ ਭੂਆ।
ਨਹੀਂ ਮਿਲਣਾ।
ਪਾਣੀ ਪੀ ਲੈ ਭੂਆ।
ਬਿਠਾ ਕੇ ਨਹੀਂ ਪਾਣੀ ਪਿਆਉਂਦੇ ਤੁਸੀਂ।
ਟੌਫੀਆਂ ਤਾਂ ਕੀ ਦੇਣੀ ਸੀ, ਕੁੱਟਣ ਲੱਗ ਗਏ ਹੁਣ ਸਾਰ।
ਨਹੀਂ ਪਹਿਲਾਂ ਪੀ ਲੈ, ਮੈਂ ਕਿਹਾ ਤੈਨੂੰ ਸਾਹ ਚੜਿਆ ਆ।
ਮੈਂ ਤਾਂ ਕਹਿਣਾ ਆਈ ਨਾ ਕਰੇ ਇੱਥੇ ਭੂਆ।
ਨਹੀਂ ਬਿਠਾ ਕੇ ਪਿਲਾਵਾਂਗੇ ਤੈਨੂੰ, ਕੋਕਾ ਕੋਲਾ ਦੇਵਾਂ, ਤੋਤਾ ਤੋਲਾ
ਭੂਆ ਹਾਂ ਟੋਫੀਆਂ ਲਿਆਂਦੀਆਂ ਪੁੱਤ।
ਆ ਲਿਆਂਦੀਆਂ ਮੈਂ ਦਿਨ ਨਹੀਂ ਦਿਨ ਨਹੀਂ ਦਿਨ ਨਹੀਂ।
ਝੋਲਾ ਕਿੱਥੇ ਮੇਰਾ?
ਮੈਂ
ਭੂਆ ਕੇਲੇ ਕੇਲੇ ਫੜੀ
ਮੇਰਾ ਝੋਲਾ ਕਿੱਥੇ?
ਮੈਂ ਵੱਡੀ ਭਤੀਜੀ ਆ, ਮੈਂ ਸਾਂਭ ਕੇ ਰੱਖੀਆਂ,
ਲੈਂਦੀ ਭੂਆ, ਕੇਲੇ ਲੈ
ਮੈਨੂੰ ਤਾਂ ਦੋ
ਤੁਸੀਂ ਸਾਰੀਆਂ ਲੈ ਲੈਣੀਆਂ।
ਭੂਆ, ਕੇਲੇ।
ਵੇ ਵੇ ਖੈਰ ਸੁੱਖ ਪੁੱਛ ਲਿਆ ਕਰੋ ਪਹਿਲਾਂ। ਭੂਆ ਕੇਲੇ ਲਿਆਈਆਂ। ਹਾਂ। ਖੈਰ ਨਹੀਂ ਸੁੱਖ ਨਹੀਂ ਪੁੱਛਣੀ ਭੂਆ ਦੀ।
ਹੈਗੀਆਂ ਓਏ ਓਏ, ਹੈਗੀਆਂ ਹੈਗੀਆਂ ਹੈਗੀਆਂ
ਲੱਕ ਟੁੱਟ ਗਿਆ ਜਾਏ ਖਾਣਾ, ਨਾ ਕੋਈ ਬੱਸ ਨਾ ਕੋਈ ਟੈਂਪੂ, ਕੁਛ ਨਹੀਂ ਮਿਲਿਆ।
ਭੂਆ ਨਾ ਮਰਨੀ ਮਰ ਜੂ, ਇਹ ਲੜਨ ਨੂੰ ਨਹੀਂ ਹਟਣਾ ਇਹਨੇ।
ਓਏ ਹੈਗੀਆਂ ਹੈਗੀਆਂ ਹੈਗੀਆਂ।
ਇੱਧਰ ਫੜਾ ਝੋਲਾ, ਸਾਰਿਆਂ ਨੂੰ ਦੇਊਂਗਾ। ਇੱਕ ਦੇ ਦੋ ਇੱਕ ਦੇ।
ਉਹ ਲੈ
ਭੂਆ ਕੀ ਲਿਆਈ ਹੈ?
ਉਧਰੋਂ ਲੈ ਲਓ, ਕਹਿੰਦੇ ਉਹ ਉਹ ਦਾਦੀ
ਭੂਆ ਕੀ ਲਿਆਈ ਹੈ?
ਮੈਂ ਤੁਹਾਨੂੰ ਕਹਿਤਾ ਵੀ ਬਹਿ ਜਾਓ ਉੱਥੇ, ਸਬਰ ਕਰ ਲਓ, ਫਿਰ ਦੇ ਦੂੰ। ਹਾਏ
ਭੂਆ
ਉਹ ਗਾਂ ਮੈਲ ਤਾਂ ਲੈਣ ਦੋ ਸਾਰਿਆਂ
ਦੇਖ ਲੈ।
ਭੂਆ ਭੂਆ ਪਿਛਲੀ ਵਾਰੀ ਜਦੋਂ ਆਈ ਸੀ ਨਾ, ਦਸ ਰੁਪਏ ਦੇ ਕੇ ਗਈ ਸੀ ਮੈਨੂੰ।
ਨੂੰ ਹੱਲੇ। ਉਹ ਬੈਠੀ ਦਾਦੀ ਉਧਰ।
ਉਹ ਮੈਨੂੰ ਲੱਗਦਾ ਕੋਈ ਬਾਹਰ ਆਇਆ
ਭੂਆ ਆਈ ਹੈ, ਭੂਆ ਆਈ।
ਹੈ। ਲੱਗਦਾ ਹੈ ਮੈਨੂੰ ਜਿਹੜਾ ਏਡਾ ਰੌਲਾ ਜਿਹਾ ਪਈ ਜਾਂਦਾ, ਕੋਈ ਆਇਆ ਬਾਹਰ।
ਚਲੋ ਦੇਖੀਏ।
ਦੇਖ ਤਾਂ ਭਲਾ। ਹਾਏ ਹਾਏ, ਅੱਛਾ ਇਹ ਤਾਂ ਭੂਆ ਹੈ ਆਪਣੀ।
ਨਹੀਂ ਭੋਰਾ ਅਕਲ ਨਹੀਂ ਸਿਖਾਈ ਇਹਨਾਂ ਨੇ ਤਾਂ, ਭੋਰਾ ਹੀ ਨਹੀਂ ਚੱਜ ਸਿਖਾਇਆ ਜਵਾਕਾਂ ਨੂੰ, ਕਿਵੇਂ ਗੀਜਾਂ ਨੂੰ ਪੈਂਦੇ ਆਲੇ ਦੇਖ।
ਕੀ ਕਰ ਰਹੇ?
ਸਤਿ ਸ਼੍ਰੀ ਅਕਾਲ।
ਭੂਆ, ਤੇਰੇ ਹੀ ਭਤੀਜੇ ਭਤੀਜੀਆਂ, ਕੀ ਕਰੀਏ?
ਕੇਲੇ ਨਹੀਂ ਲਿਆਏ?
ਕੇਲੇ ਲਿਆਂਦੇ ਪੁੱਤ, ਮਾਂ ਸਦਕੇ। ਤੇਰੇ ਵਾਸਤੇ ਤਾਂ ਬਹੂ ਵੀ ਲੱਭ ਕੇ ਲਿਆਈ ਆ ਮੈਂ।
ਭੂਆ, ਮੈਂ ਤੇਰੇ ਨਾਲ ਪੱਕੀ ਚੱਲ, ਮੈਂ ਤੈਨੂੰ ਪੱਕੀ ਚੱਲੂ, ਮੈਨੂੰ ਦੋ ਦੋ ਰੁਪਏ ਦੇ ਕੇ ਦੇ ਜਾਂਦੀ ਹੈ।
ਹੈਂ, ਤੂੰ ਕੇਲਿਆਂ ਦੀ ਗੱਲ ਕਰਦਾ। ਚੰਗਾ, ਦੋ ਰੁਪਏ ਲੈ ਲਈ, ਦਸ ਦੇ ਦੂੰਗੀ ਤੈਨੂੰ ਤਾਂ, ਤੂੰ ਤਾਂ ਹੈ ਹੀ ਭੁੱਖਾ ਸ਼ੁਰੂ ਤੋਂ।
ਉਹ ਇੱਕ ਟੋਫੀ ਦੇ ਦੇ ਗਿੱਜੇ ਚੋਂ, ਗਿੱਜੇ ਚੋਂ ਦੇ ਦੇ ਇੱਕ ਤਾਂ।
ਨੀ ਕੁੜੀਏ, ਕਿਵੇਂ ਕੱਪੜਿਆਂ ਨੂੰ ਪਾੜਨ ਨੂੰ ਪੈਂਦੇ ਹੋਗੇ, ਮਸਾਂ ਸੂਟ ਸਮਾਇਆਗਾ।
ਆ ਵੀ ਚੰਡੀਗੜ੍ਹ ਵਾਲੀ ਭਤੀਜੀ ਵੀ ਆਈ ਵੀ ਹੈ।
ਹਾਏ ਨੀ ਮਾਂ ਸਦਕੇ, ਆ ਝੋਲਾ ਆ ਭੂਆ।
ਭੂਆ ਬਾਤ ਫੜ ਕੇ ਚੜਾਈਏ।
ਲਿਆ ਭੂਆ, ਲਿਆ ਮੈਨੂੰ ਫੜਾ।
ਓਹੋ ਹੋ ਹੋ, ਓਏ ਹੋਏ ਹੋਏ ਹੋਏ,
ਲੈ ਭੂਆ, ਦੇਖ ਲੈ, ਹਰੇਕ ਝੋਲੇ ਨੂੰ ਪੈ ਜਾਂਦਾ ਲੈ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਭੂਆ।
ਆ ਗੋਡੇ ਜਾਏ ਵੱਡੇ। ਹਾਂ, ਸਤਿ ਸ਼੍ਰੀ ਅਕਾਲ ਪੁੱਤ।
ਓਹੋ ਓਹੋ,
ਨੀ ਮਾਂ ਸਦਕੇ, ਕੁੜੇ ਬਾਹਲੀ ਲਿੱਸੀ ਜੀ ਹੋਈ ਪਈ ਹੈ।
ਟੌਫੀ ਨੀ ਦੰਦੀ ਭੂਆ।
ਭੂਆ ਤੇਰੇ ਗਮ ਚ ਹੋ ਗਈ, ਮੈਂ ਕਿਹਾ ਤੂੰ ਤਾਂ ਗੇੜਾ ਹੀ ਬਾਹਲੀ ਦੇਰ ਬਾਅਦ ਮਾਰਿਆ ਹੈ।
ਕੁਛ ਖਾਂਦੀ ਪੀਂਦੀ ਨਹੀਂ ਹੈਗੀ।
ਭੂਆ ਜਦੋਂ ਖਾਣ ਲੱਗਦੀ ਤੇਰੀ ਯਾਦ ਆ ਜਾਂਦੀ ਹੈ,
ਓਏ ਉਰੇ ਆ ਤੇ ਵੱਧ ਗੱਲ।
ਉੱਥੇ ਉੱਥੇ
ਬਸ ਦੇਰ ਨਹੀਂ ਲੰਘਦੀ ਬੁਰਕੀ ਮੇਰੇ।
ਭੂਆ ਨਾ ਉਹ ਬਾਹਲੀ ਟੌਰ
ਔਖਾ ਹੈ ਭਾਈ।
ਭੂਆ ਤੂੰ ਇੰਨੀ ਦੇਰ ਬਾਅਦ ਕਾਹਤੋਂ ਆਈ
ਕੱਢਦੀ ਹੁੰਦੀ ਆ। ਭੂਆ ਉਹ ਤਾਂ ਸਿਵਿਆਂ ਚ ਜਾਣ ਵਾਲੀ ਆ, ਜੁੱਤੀ ਵੇਖ ਕਿੰਨੀ ਵਧੀਆ
ਹੈ? ਭੂਆ ਇੰਨੀ ਦੇਰ
ਹਾਂ,
ਸੋਹਣੀ ਪਈ ਫਿਰਦੀ।
ਬਾਅਦ ਕਾਹਤੋਂ ਆਈ ਤੂੰ?
ਬਸ ਪੁੱਤ, ਟਾਈਮ ਹੀ ਨਹੀਂ ਲੱਗਿਆ, ਤੈਨੂੰ ਪਤਾ ਘਰਾਂ ਦੇ ਝਮੇਲੇ ਵਾਲੇ ਨੇ।
ਨਾ ਬੇ ਵੀਰੇ, ਤੁਹਾਡੀ ਨਜ਼ਰ ਭੂਆ ਦੀ ਜੁੱਤੀ ਤੇ ਹੀ ਆ, ਦੱਸ।
ਲੈ
ਨਾ ਭੂਆ
ਇਹ ਇਹਨਾਂ ਦੇ ਪੈਣਗੀਆਂ।
ਨਾ ਹੁਣ ਜੇ ਮਰਨ ਵਾਲੀ ਆ ਤਾਂ ਫਿਰ ਕੀ ਜੁੱਤੀ ਨਾ ਪਾਵੇ ਸੋਹਣੀ?
ਲੈ, ਭੂਆ ਦੀਆਂ ਲੱਤਾਂ ਤਾਂ ਸਿਵਿਆਂ ਚ ਆ, ਜੁੱਤੀ ਦੇਖ ਕਿੰਨੀ।
ਲੈ ਮੇਰੀ ਭਤੀਜੀ ਲਿਆਈ ਆ ਕੈਨੇਡਾ ਤੋਂ, ਪਾਉਣੀ ਨਹੀਂ?
ਵੇ ਨਾ ਵੇ, ਏਦਾਂ ਨਾ ਬੋਲੋ ਵੇ। ਲੈ
ਤੂੰ ਮੇਰੇ ਕੋਲੇ ਜਿਹੜੀਆਂ ਬਹਿਸਾਂ ਕਰਦਾ ਤੂੰ ਤੂੰ ਮੇਰੇ ਕੱਪੜੇ ਵੇਖਦਾ, ਮੇਰੇ ਜੁੱਤੀਆਂ
ਬਹਿ ਜਾ, ਬਹਿ ਜਾ, ਬਹਿ ਜਾ ਭੂਆ, ਬਹਿ ਜਾ,
ਲੈ ਭੂਆ ਬੈਠ
ਵੇਖਦਾ।
ਬਹਿ ਜਾ।
ਇੱਧਰ ਪੱਖੇ ਕੋਲੇ ਬੈਠ।
ਮਰ ਗਈ ਨਾ, ਚਾਰ ਜਲੇਬੀਆਂ ਵੱਧ ਖਾਊਂ ਮੈਂ।
ਆ
ਆਹ ਮੁੰਡਾ ਕੌਣ ਹੈ?
ਭੂਆ ਇੱਥੇ ਬੈਠ ਪੱਖੇ ਕੋਲੇ
ਭੂਆ, ਛੋਟਾ ਭਰਾ।
ਅੱਛਾ, ਨਹੀਂ ਮੈਂ ਮਰ ਵੇਖ ਲੈ, ਭਰਾ ਨਾ ਐ ਬਹਿ ਜਾਂਦੇ ਚੁੱਪ ਕਰਕੇ, ਭੈਣਾਂ ਦੀਂਦੀਆਂ ਹੀ ਨਹੀਂ।
ਕਲ ਜੁਗੀ ਭੂ, ਕਲ ਜੁਗੀ ਭਰਾ।
ਬੂ ਮੈਂ ਮਰ ਜਾ।
ਭੂਆ, ਮੈਂ ਟੀਕਾ ਲਾਇਆ ਸੀ।
ਹਾਏ ਹਾਏ,
ਸੂਟ ਮੈਚਿੰਗ ਕਰ ਗਿਆ।
ਮੈਂ ਕਿਹਾ ਖਬਰਦਾਰ ਭੂਆ ਨੂੰ ਮਿਲਿਆ।
ਠੰਡ ਪੈ ਗਈ ਵੇ ਵੀਰਾ ਮਿਲ ਕੇ। ਮੈਂ ਭੁੱਲ ਹੀ ਜਾਂਦੀ ਆ ਭੈਣਾਂ ਨੂੰ ਵਿਆਹ ਕੇ ਤਾਂ ਮੁੜ ਕੇ ਟੋਪੀ ਨਹੀਂ ਲੈਂਦੇ।
ਉਹ ਗੋਲੀਆਂ ਓਏ, ਗੋਲੀਆਂ, ਗੋਲੀਆਂ, ਗੋਲੀਆਂ।
ਭੂਆ, ਆ ਤੇਰੇ ਭਤੀਜੇ ਭਤੀਜਿਆਂ ਨਹੀਂ ਟੱਕਦੇ, ਗੋਲੀਆਂ ਦੇ ਦੇ ਇਹਨਾਂ ਨੂੰ।
ਭੂਆ, ਹਾਂ ਭੂਆ, ਇੱਕ ਟੋਪੀ ਦੇ ਦੇ। ਆ ਵੇਖ ਲੈ ਨੀ, ਗੀਜਾ ਪਾੜਨਗੇ ਮੇਰਾ ਇਹ।
ਆ ਦੇ ਦੇ ਥੋੜਾ ਭੂਆ ਨੂੰ ਬਹਿ ਲੈਣ ਦੋ।
ਬੈਠ ਤਾਂ ਭੂਆ, ਆ ਜਾ ਆ ਜਾ ਆ ਜਾ ਆ ਜਾ ਭੂਆ, ਤੂੰ ਇੱਥੇ ਆ ਮੇਰੇ ਕੋਲੇ, ਮੈਂ ਤੇਰੀ
ਕਿਤੇ ਬੈਠਣ ਨੂੰ ਤਾਂ ਥਾਂ ਦੇ ਦਿਓ ਮੈਨੂੰ ਜੱਜ ਤਾਂ।
ਆਹੋ,
ਸਿਆਣੀ ਭਤੀਜੀ ਆ ਏਡੀ।
ਲੈ ਉਹ ਲਾਈਨ ਬਣਾ ਲਓ, ਲਾਈਨ, ਲਾਈਨ,
ਆ ਲੈ ਭੂਆ,
ਆ ਜਾਓ ਆ ਜਾਓ ਆ
ਆ ਲੈ ਭੂਆ,
ਲਾਈਨ ਬਣਾ ਲਓ, ਲਾਈਨ।
ਜਾਓ ਆ ਜਾ ਭੂਆ।
ਆ ਗੋਲੀਆਂ ਦੇ ਇਹਨਾਂ ਨੂੰ, ਪਹਿਲਾਂ ਟਿਕਣ ਇਹ, ਜਵਾਕ ਨਹੀਂ ਟਿਕਦੇ ਤੇਰੇ।
ਮੈਂ ਬੈਠੂ, ਮੈਂ ਬੈਠੂ ਬਾਈ, ਤੂੰ ਪਿੱਛੇ ਆ ਜਾ, ਮੈਂ ਬੈਠੂ ਮੂਹਰੇ।
ਦੇਖ ਲੈ ਭੂਆ, ਸਾਰੇ
ਆ ਲੈ,
ਉਹ ਮੈਂ ਦੇਖਿਆ ਸੀ ਭੂਆ, ਤੈਨੂੰ ਮੈਂ ਦੇਖਿਆ ਸੀ ਪਹਿਲਾਂ, ਮੈਨੂੰ ਦੇਈ ਚੰਗਾ,
ਛੋਟੇ ਆ ਮੇਰੇ ਤੋਂ ਹਨਾ।
ਹਾਂ,
ਮੈਨੂੰ ਸਭ ਤੋਂ ਪਹਿਲਾਂ।
ਹੈ
ਟੋਫੀਆਂ ਬਥੇਰੀਆਂ ਚੀਜ਼ਾਂ ਲਿਆਈਆਂ ਪੁੱਤ।
ਹਾਂ।
ਲੈ ਮੇਰੇ ਝੋਲਾ ਫੜਾ ਨੀ
ਭੂਆ, ਭੂਆ,
ਆ ਲੈ ਫੜ ਭੂਆ।
ਲੈ ਝੋਲਾ ਫੜਾ। ਹਾਂ, ਇਹ ਭੂਆ ਕੀ ਦੇ ਰਿਆ?
ਆ ਇੰਨੇ ਦੇ ਆ ਗੋਲੀ।
ਇਹ ਭੂਆ, ਇਹ ਭੂਆ, ਇਹ ਭੂਆ, ਇਹ ਹਾਂ।
ਇਹਨੂੰ ਨਾ ਦੇ, ਇਹ ਲੜਦਾ ਇਹਦੇ ਨਾਲ ਮਨਦੀਪ।